ਪਿਛਲੇ 2 ਸਾਲ ਦੇ ਵਿੱਚ ਇੱਕ ਅੰਮ੍ਰਿਤਸਰ ਤੋਂ ਜੰਡਿਆਲੇ ਦਾ ਬੱਚਾ ਜਿਹੜਾ ਪੀੜਤ ਹੋਇਆ ਸੀ ਤੇ ਹੁਣ ਇਹ ਅਜਨਾਲੇ ਦਾ ਬੱਚਾ ਜਿਹੜਾ ਪੀੜਤ ਹੋਇਆ।
ਸਾਨੂੰ 6 ਕੁ ਮਹੀਨਿਆਂ ਤੱਕ ਪਤਾ ਲੱਗਾ, ਜਦੋਂ 6 ਮਹੀਨੇ ਤੱਕ ਸਾਨੂੰ ਨਾ ਇਹਦੇ ਕੋਲ ਚੱਲਿਆ ਨਹੀਂ ਜਾਂਦਾ ਸੀ ਸਹੀ ਤਰ੍ਹਾਂ ਤੇ ਡਿੱਗ ਜਾਂਦਾ ਸੀ। ਤੇ ਬਾਅਦ ਵਿੱਚ ਅਸੀਂ ਟੈਸਟ ਕਰਵਾਏ ਹੁਣ ਤੇ ਉਹਨਾਂ ਨੇ ਕਿਹਾ ਕਿ ਇਹਨੂੰ ਮਸਲਸ ਦੀ ਪ੍ਰੋਬਲਮ ਆ ਤੇ ਜਿਹਦਾ ਇਲਾਜ ਇਹਦਾ ਅਮਰੀਕਾ 'ਚ ਹੀ ਹੈ, 27 ਕਰੋੜ ਦਾ ਇੰਜੈਕਸ਼ਨ ਆ ਤੇ ਅਸੀਂ ਨਹੀਂ, ਇੰਨਾ ਨਹੀਂ ਕੋਈ ਵੀ ਨਹੀਂ ਲਵਾ ਸਕਦਾ ਕਿ ਭਾਵੇਂ ਜਿੰਨੀ ਮਰਜ਼ੀ ਸਾਰੀ ਪ੍ਰਾਪਰਟੀ ਵੀ ਹੋਵੇ, ਜਿੰਨੀ ਵੀ ਹੋਵੇ, ਕਿਸੇ ਦੀ ਵੀ ਹੋਵੇ, ਤੇ ਆਪਾਂ ਵੀ ਜੇ ਆਪਣੀ ਪ੍ਰਾਪਰਟੀ ਵੀ ਸਾਰੀ ਵੇਚ ਦਾਂਗੇ ਤਾਂ ਵੀ ਨਹੀਂ ਅਸੀਂ ਨਹੀਂ ਲਵਾ ਸਕਦੇ।
ਬਿਲਕੁਲ ਜੀ।
ਤੇ ਇਸ ਕਰਕੇ ਅਸੀਂ ਇਹ ਕਵਾਂਗੇ ਕਿ ਸਾਡੀ ਪਲੀਜ਼ ਹੈਲਪ ਕੀਤੀ ਜਾਵੇ, ਛੋਟਾ ਜਿਹਾ ਬੱਚਾ ਆ। ਹਾਂਜੀ, ਬਸ ਮੈਂ ਤਾਂ ਇਹੀ।
ਪਰ ਪਹਿਲਾਂ ਵੀ ਇਹਨੂੰ ਪ੍ਰੋਬਲਮ ਸ਼ੋ ਹੋਈ ਕਿ ਹੁਣ ਹੀ 6 ਮਹੀਨੇ ਤੋਂ ਬਾਅਦ ਜਿਹੜੀ ਬਾਅਦ ਤੁਹਾਨੂੰ ਪਹਿਲਾਂ ਕਿੱਦਾਂ ਗਿਆ ਵੀ ਤੁਹਾਨੂੰ ਪਤਾ ਲੱਗਾ ਹੈ? ਪਹਿਲਾਂ ਵੀ ਕਦੀ ਇਹਨੂੰ ਕੋਈ ਅਜਿਹੇ ਲੱਛਣ ਦਿਸੇ ਸੀ ਇਹਨੂੰ ਇਹ ਪ੍ਰੋਬਲਮ ਦੇ?
ਨਹੀਂ, ਪਹਿਲਾਂ ਨਹੀਂ ਕੁਛ, 6 ਮਹੀਨਿਆਂ ਤੋਂ ਕੁਛ ਜ਼ਿਆਦਾ ਲੱਗਣ ਲੱਗਾ ਏ।
ਅੱਛਾ ਜੀ।
ਤੇ ਇਹਦੇ ਕੋਲ ਚੱਲਿਆ ਨਹੀਂ ਜਾਂਦਾ ਸੀ, ਡਿੱਗ ਜਾਂਦਾ ਸੀ ਤੇ ਹੁਣ ਵੀ ਉਹਨੇ ਡਿੱਗ ਕੇ ਇਹਦੇ ਕਰਕੇ ਸੱਟ ਲੱਗ ਗਈ ਉਹਦੇ ਪੈਰ ਤੇ।
ਪਰ ਡਾਕਟਰ ਕੀ ਕਹਿੰਦੇ ਸੀਗੇ ਕਿ ਇਹਦਾ ਸਮਾਂ ਕਿੰਨਾ ਦੱਸਿਆ ਵੀ ਕਿੰਨੇ ਸਮੇਂ ਤੱਕ ਵਿੱਚ ਵਿੱਚ ਅਸੀਂ ਇੰਜੈਕਸ਼ਨ ਲਵਾ ਸਕਦੇ ਹਾਂ ਭਲਾ?
3 ਸਾਲ।
ਅੱਛਾ ਜੀ।
3 ਸਾਲ ਦੇ ਵਿੱਚ ਵਿੱਚ, ਹੁਣ 7 ਸਾਲ ਦਾ ਹੈ, 10 ਸਾਲ ਤੱਕ ਇੰਜੈਕਸ਼ਨ ਲਵਾ ਸਕਦੇ ਜੇ ਤੇ ਫਿਰ ਬਾਅਦ ਵਿੱਚ ਨਹੀਂ ਕੋਈ ਫਾਇਦਾ ਨਹੀਂ ਹੈਗਾ ਲਵਾਉਣ ਦਾ।
ਅੱਛਾ ਜੀ, ਮਤਲਬ ਇਹ ਜਿਹੜਾ ਟੀਕ।
ਫਿਰ ਉਹ।